ਟਾਂਡਾ ਦੇ ਪਿੰਡ ਫਿਰੋਜ਼ ਵਿੱਚ 10 ਦਿਨ ਪਹਿਲਾਂ ਰਾਤ ਦੇ ਸਮੇਂ ਘਰ 'ਚ ਦਾਖਲ ਹੋ ਕੇ ਲੁੱਟਖੋਹ ਦੀ ਹੋਈ ਵਾਰਦਾਤ ਨੂੰ ਹੁਣ ਟਾਂਡਾ ਪੁਲਿਸ ਨੇ ਸੁਲਝਾ ਲਿਆ ਹੈ। ਇਸ ਵੰਦੀ ਥਾਣਾ ਟਾਂਡਾ ਵਿਖੇ ਹੋਈ ਪ੍ਰੈਸ ਕਾਨਫਰੰਸ ਦੇ ਦੌਰਾਨ ਡੀਐਸਪੀ ਟਾਂਡਾ ਦਵਿੰਦਰ ਸਿੰਘ ਬਾਜਵਾ ਤੇ ਥਾਣਾ ਮੁਖੀ ਟਾਂਡਾ ਇੰਸਪੈਕਟਰ ਗੁਜਿੰਦਰਜੀਤ ਸਿੰਘ ਸੰਧਗੜਾ ਨੇ ਦੱਸਿਆ ਕਿ 26 ਤੇ 27 ਜੁਲਾਈ ਦੀ ਦਰਮਿਆਨੀ ਰਾਤ ਨੂੰ ਟਾਂਡਾ ਦੇ ਪਿੰਡ ਫਿਰੋਜ਼ ਵਿਖੇ ਲੁੱਟਖੋਹ ਦੀ ਵਾਰਦਾਤ ਵਾਪਰੀ ਸੀ। ਜਿਸ ਦੌਰਾਨ ਕੁਝ ਲੁਟੇਰਿਆਂ ਨੇ ਘਰ ਵਿੱਚ ਦਾਖਲ ਹੁੰਦੇ ਹੋਏ ਘਰ ਦੇ ਮਾਲਕ ਬੱਗਾ ਸਿੰਘ ਦੀ ਨੂੰ ਦਲਜੀਤ ਕੌਰ ਪਤਨੀ ਕਮਲਜੀਤ ਸਿੰਘ ਦੀ ਮਾਰਕੁੱਟ ਕਰਦੇ ਹੋਏ ਬੁਰੀ ਤਰ੍ਹਾਂ ਨਾਲ ਜ਼ਖਮੀ ਕਰਕੇ ਉਪਰੰਤ ਲੁਟੇਰਿਆਂ ਨੇ ਪਿਸਤੌਲ ਤੇ ਤੇਜ਼ ਤਰ ਹਥਿਆਰਾਂ ਦੇ ਬਲ ਦੇ ਉੱਤੇ ਉਸਦੇ ਸੋਨੇ ਦੇ ਗਹਿਣੇ ਤੇ ਨਕਦੀ ਲੈ ਕੇ ਫਰਾਰ ਹੋ ਗਏ ਸਨ ਉਨ੍ਹਾਂ ਦੱਸਿਆ ਕਿ ਪੁਲਿਸ ਨੇ ਮਾਮਲਾ ਦਰਜ ਕਰਦੇ ਹੋਏ ਤਫ਼ਤੀਸ਼ ਦੇ ਦੌਰਾਨ ਲੁੱਟਖੋਹ ਦੇ ਮਾਮਲੇ ਵਿੱਚ ਸ਼ਾਮਲ ਤਿੰਨ ਮੁਲਜ਼ਮਾਂ ਨੂੰ ਕਾਬੂ ਕੀਤਾ ਹੈ ਜਿਨ੍ਹਾਂ ਦੇ ਕੋਲ ਮਹਿੰਦਰਾ ਬਲੇਰੋ ਗੱਡੀ ਮਾਰੂ ਹਥਿਆਰ ਚੋਰੀशुदा ਸੋਨੇ ਦਾ ਕੜਾ ਦੋ ਸੋਨੇ ਦੀਆਂ ਬਾਲੀਆਂ ਤੇ ਨਕਦੀ ਬਰਾਮਦ ਕੀਤੀ ਹੈ ਉਨ੍ਹਾਂ ਦੱਸਿਆ ਕਿ ਇਸ ਵਾਰਦਾਤ ਵਿੱਚ ਹੋਰ ਦੋਸ਼ੀ ਵੀ ਸ਼ਾਮਲ ਹਨ ਜਿਨ੍ਹਾਂ ਦਾ ਖੁਲਾਸਾ ਆਉਣ ਵਾਲੇ ਸਮੇਂ ਵਿੱਚ ਕੀਤਾ ਜਾਵੇਗਾ ਡੀਐਸਪੀ ਟੰਡਾ ਦਵਿੰਦਰ ਸਿੰਘ ਬਾਜਵਾ ਨੇ ਦੱਸਿਆ ਕਿ ਇਹਨਾਂ ਦੋਸ਼ੀਆਂ ਉੱਪਰ ਪਹਿਲਾਂ ਵੀ ਲੁੱਟਖੋਹਾਂ ਤੇ ਐਨਡੀਪੀਐਸ ਐਕਟ ਦੇ ਮਾਮਲੇ ਦਰਜ ਹਨ ਹਾਂਜੀ 1 26 ਤਰੀਕ ਨੂੰ 26 27 ਦੀ ਦਰਮਿਆਨੀ ਰਾਤ ਨੂੰ ਪਿੰਡ ਫਰੋਜ਼ ਰੋਲੀਆਂ ਅ ਬਜ਼ੁਰਗ ਬੱਗਾ ਸਿੰਘ ਦੇ ਘਰੇ ਲੁੱਟ ਹੋਈ ਸੀ ਜਿਨ੍ਹਾਂ ਦੇ ਜਿਹੜੀ ਨੋ ਉਹਨਾਂ ਦੀ ਦਲਜੀਤ ਕੌਰ ਪਤਨੀ ਕਮਲਜੀਤ ਸਿੰਘ ਜਿਨ੍ਹਾਂ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰਕੇ ਤੇ ਕਾਫੀ ਇਹਨਾਂ ਦਾ ਸਮਾਨ ਲੁੱਟ ਕੇ ਲੈ ਕੇ ਗਏ ਸੀ ਕੜਾ ਜੀ ਚੈਨੀ ਜੀ ਹੋਰ ਵੀ ਜਿਹੜਾ ਕੀਮਤੀ ਸਮਾਨ ਆ ਉਲਟ ਕੇ ਲੈ ਕੇ ਗਏ ਸੀਗੇ ਅੰਟਰਿਸ ਮਕਦਮਾ ਸੀਗਾ ਇਹ ਤੇ ਸਾਡੀ ਟੀਮ ਐਸ ਐਚਓ ਟਾਂਡਾ ਗੁਰਿੰਦਰਜੀਤ ਸਿੰਘ ਨਾਗਰਾ ਔਰ ਇਹਨਾਂ ਦੀ ਡੈਡੀਕੇਟਿਡ ਟੀਮ ਜਿਹਦੇ ਵਿੱਚ ਏਐਸਆਈ ਰਾਜਵਿੰਦਰ ਚੌਂਕੀ ਜਾਂਚ ਬਸਤੀ ਗੋੜਾ ਔਰ ਉਹਨਾਂ ਦੇ ਨਾਲ ਮੁੰਡਾ ਜੱਥੀ ਪਨੀਤ ਸ਼ਰਮਾ ਤੇ ਵਿਕਾਸ ਬਹੁਤ ਹੀ ਇਹਨਾਂ ਨੇ ਬਹੁਤ ਐਫਰਟ ਕਰਕੇ ਔਰ ਸਾਡੇ ਮੇਰੇ ਗਨਮੈਨ ਮੁੰਡੇ ਦਲਜਿੰਦਰ ਰਿਸ਼ਭ ਤੇ ਸਖਜਿੰਦਰ ਅਸੀਂ ਵੱਖ-ਵੱਖ ਜੜੀਆਂ ਟੀਮਾਂ ਬਣਾ ਕੇ ਅਸੀਂ ਸਾਰਾ ਇਨਵੈਸਟੀਗੇਸ਼ਨ ਕੀਤੀ ਔਰ ਸੀਸੀਟੀਵੀ ਕੈਮਰਾ ਦੀ ਮਦਦ ਦੇ ਨਾਲ ਅਸੀਂ ਕਰੀਬ 70 ਕਿਲੋਮੀਟਰ ਅਸੀਂ ਐਸਸੀ ਨੂੰ ਹੈ ਫੋਲੋ ਕਰਦੇ ਹੋਏ ਇਹਨਾਂ ਦੋਸ਼ੀਆਂ ਤੱਕ ਪਹੁੰਚੇ ਔਰ ਸਾਡੇ ਇਸ ਮੁਕੱਦਮੇ ਨੂੰ ਟ੍ਰੇਸ ਕਰਨ ਦੇ ਵਿੱਚ ਸਾਡੇ ਸੀਨੀਅਰ ਪੁਲਿਸ ਅਫਸਰ ਜਿਹੜੇ ਸ੍ਰੀ ਸੰਦੀਪ ਮਾਲਕ ਜੀ ਉਹਨਾਂ ਦੇ ਦਿਸ਼ਾ ਨਿਰਦੇਸ਼ ਸਾਡੇ ਐਸਪੀ ਡੀ ਸਾਹਿਬ ਅ ਮਕੇਸ਼ ਕੁਮਾਰ ਜੀ ਜਿਨ੍ਹਾਂ ਦੇ ਦਿਸਾਂ ਦਾ ਬੇਸ਼ੇਟਾ ਸੀ ਸਾਰਾ ਜਿਹੜਾ ਪ੍ਰੋਸੈਸ ਚਲਾਇਆ ਔਰ ਸਾਨੂੰ ਕਾਮਯਾਬੀ ਮਿਲੀ ਕਾਮਯਾਬੀ ਦੇ ਵਿੱਚ ਅ ਤਿੰਨ ਬੰਦੇ ਅਸੀਂ ਰਾਉਂਡ ਅਪ ਕਰ ਲਏ ਆ ਜਿਨ੍ਹਾਂ ਦੇ ਨਾਂ ਤੁਹਾਡੇ ਮੈਂ ਸਾਹਮਣੇ ਦੱਸਦਾ ਜੀ ਇੱਕ ਤੇ ਹੈਗਾ ਜੀ ਲੱਟਾ ਪਿੰਡ ਤੋਂ ਅ ਜਗਾ ਜਗਤਾਰ ਸਿੰਘ ਜਗਾ ਔਰ ਇੱਕ ਸਾਜਨਿਆ ਇੱਕ ਮਨੀ ਜਿਹੜੇ ਜਿਹੜਾ ਇਹਦੇ ਵਿੱਚ ਮੇਨ ਬੰਦਾ ਆ ਜਿਹੜਾ ਉਹ ਮਨੀ ਆ ਜਿਹੜਾ ਜਿਹਦਾ ਸਾਰਾ ਇਹਨੇ ਆਪਣੇ ਇਹਨਾਂ ਬੰਦਿਆਂ ਦੇ ਕੋਲੋਂ ਮਾਰੂ ਤੇ ਆ ਇੱਕ ਬਿਸਟਲਿਆ ਤੀਬੋਰ ਦਾ ਕੰਟਰੀ ਮੇਡ ਔਰ ਇੱਕ ਅਸੀਂ ਕੜਾ ਜਿਹੜਾ ਗੰਗਾ ਨਗਰ ਤੋਂ ਅਸੀਂ ਰਿਕਵਰ ਕਰਕੇ ਲੈਂਦਾ ਇਹਨਾਂ ਨੇ ਵੇਟ ਦਾ ਕਾਫੀ ਵੇਟ ਆ ਕਰੀਬ 6.5 ਗ੍ਰਾਮ ਦੇ ਕਰੀਬੇ ਦਾ ਵੇਟ ਆ 6.5 ਤੋਂ ਸਾਡੇ ਸੌਰੀ ਸਾਡੇ 6.5 ਟੋਲੇ ਜੀ ਇਹਦਾ ਬੇਟਾ ਔਰ ਸਾਡੇ ਜਿਹੜਾ ਹੋਰ ਵੀ ਜਿਹੜੇ ਇਹਦੇ ਵਿੱਚ ਜੇ ਤਿੰਨ ਬੰਦੇ ਹੋਰ ਹੈਗੇ ਆ ਉਹਨਾਂ ਦਾ ਨਾਮ ਅਸੀਂ ਤੁਹਾਨੂੰ ਦੇ ਸਾਹਮਣੇ ਜੇ ਨਹੀਂ ਰੱਖ ਸਕਦੇ ਆਉਣ ਵਾਲੇ ਸਮੇਂ ਤੇ ਵਿੱਚ ਤਫतीश ਦੇ ਵਿੱਚ ਅਸੀਂ ਲਿਆਵਾਂਗੇ ਔਰ ਅੱਗੇ ਵੀ ਅਸੀਂ ਦੇਖਾਂਗੇ ਕਿ ਹੋਰ ਅੱਗੇ ਕਿਹਦੇ ਕਿਹਦੇ ਨਾਮ ਆਉਂਦੇ ਹੈ ਜੀ ਤੇ ਇਹਨਾਂ ਤੇ ਪਹਿਲੇ ਕੋਈ ਆਣਿਆ ਦੇ ਮੁਕਦਮੇ ਦਰਜ ਬਿਲਕੁਲ ਜੀ ਹੈਗੇ ਆ ਮੁਕਦਮੇ ਜੁਗਿੱਤ ਹੈਗਾ ਜਗਤਾਰ ਜੱਗੇ ਤੇ ਜਿਹੜਾ ਲੱਟਾ ਪਿੰਡ ਤੋਂ ਹੈਗਾ ਇਹਦੇ ਇਹ ਤੇ ਪਰਚਾ ਹੈਗਾ ਇਹਦੇ ਇਸ ਵਾਰਦਾਤ ਦੇ ਵਿੱਚ ਜਿਹੜੀ ਗੱਡੀ ਇਹਨਾਂ ਨੇ ਵਰਤੀ ਆ ਬਲੈਰੋ ਗੱਡੀ ਉਹ ਵੀ ਰਿਕਵਰ ਕਰ ਲਈ ਆ ਤੇ ਹੋਰ ਵੀ ਜਿਹੜੇ ਮਾਰੂਥਿਆਰ ਇਹਨਾਂ ਦੇ ਕੋਲ ਸੀਗੇ ਜਿਨ੍ਹਾਂ ਨੇ ਵਾਰਦਾਤ ਦੇ ਵਿੱਚ ਉਹ ਅੰਜਾਮ ਦਿੱਤਾ ਉਹ ਸਾਰੇ ਅਸੀਂ ਜਿਹੜੇ ਰਿਕਵਰ ਕਰ ਲਏ ਆ ਜੀ ਜਿਹੜਾ ਜੀ ਵਾਰਦਾਤ ਦੇ ਵਿੱਚ ਇਹਨਾਂ ਨੇ ਲੁੱਟ ਕੋ ਫਿੱਤੀ ਸੀ ਉਹ ਸਾਰਾ ਸਮਾਨ ਨਾਮ ਰਹਿ ਚੁੱਕਾ ਜੀ ਜਿਹੜਾ ਮੇਨ ਜਿਹੜਾ ਹੈਗਾ ਜੀ ਜਿਹੜਾ ਕੜਾ ਸੀਗਾ ਉਹ ਅਸੀਂ ਰਿਕਵਰ ਕਰ ਲੈਂਦਾ ਆ ਜਿਹੜਾ ਇੱਕ ਇਹਨਾਂ ਦੀ ਚੈਨੀ ਆ ਤੇ ਕੁਝ ਥੋੜਾ ਜਿਹਾ ਹੋਰ ਹੈਗਾ ਆ ਚੈਨੀਆਂ ਉਹ ਵੀ ਕੋਈ ਚਾਰ ਪੰਜ ਟੋਲੇ ਦੀ ਦਾਸ ਤੇ ਆ ਉਹ ਜਿਹੜਾ ਜਿਹੜਾ ਇਹਨਾਂ ਦਾ ਜਿਹੜਾ ਸੈ ਪਾਰਟੀ ਸੀਗਾ ਉਹਨੂੰ ਅਸੀਂ ਅਜੇ ਰਾਉਂਡ ਅਪ ਕਰਕੇ ਫਿਰ ਆਪਾਂ ਬਤਕੌਰ ਗੰਬਰੀ ਕਰਾਂਗੇ ਇਹ ਮਾਮਲਾ ਸਰ ਲੁੱਟਖੋ ਦਾ ਹੀ ਆ ਕਿ ਜਾਂ ਕੋਈ ਹੋਰ ਹੈ ਅਜੇ ਜਿਹੜਾ ਫਿਲਹਾਲ ਸਾਡੇ ਦੇਖਣ ਦੇ ਵਿੱਚ ਆਇਆ ਆ ਜਿਹੜਾ ਅਸੀਂ ਅੱਗੇ ਚੱਲਿਆ ਆ ਅਜੇ ਤੱਕ ਇਹਨਾਂ ਦਾ ਜਿਹੜਾ ਉਹ ਲੁੱਟਖੋ ਦਾ ਹੀ ਪ੍ਰੋਸੈਸ ਸੀਗਾ ਜਿਹੜਾ ਅੱਗੇ ਦੇਖਦੇ ਹੁਣ ਅੱਗੇ ਅੱਗੇ ਜਤਾਂ ਇਨਵੈਸਟੀਗੇਸ਼ਨ ਚੱਲੂਗੀ ਕੁਝ ਕਾਲ ਡਿਟੇਲਾ ਕੰਧਾਲਾਂਗੇ ਤੇ ਅਸੀਂ ਅਜੇ ਜਿਹੜਾ ਬਿਗੈਰ ਤਫਤੀਸ਼ ਤੋਂ ਕਿਸੇ ਦਾ ਨਾਮ ਲੈਣਾ ਚੰਗਾ ਨਹੀਂ ਹੈਗਾ ਜੀ ਜੀ ਗੁਰਸਬ ਨੇ ਇੱਕੋ ਜਿਹੇ ਰਸਮੰਦਾ ਹੈਗੇ ਸਾਰੇ ਤੁਸੀਂ ਨਹੀਂ ਇਹ ਸੈਪਰੇਟ ਸੈਪਰੇਟ ਹੈ ਜੀ ਇਹਨਾਂ ਦਾ ਦੋ ਬੰਦੇ ਹੈਗੇ ਜਿਹੜੇ ਉਹ ਲਟਾ ਪਿੰਡ ਦੇ ਹੈਗੇ ਆ ਇੱਕ ਪਿੰਡ ਖੈਰਾਬਾਦ ਪਿੰਡ ਪਿੰਡ ਦਾ ਜੀ ਉਥੋਂ ਦੇ ਭਲਾਥਾਂ ਦੇ ਜੀ ਆਪਾਂ ਬਾਕੀ ਸਾਰੇ